ਪਤਾ ਨਹੀਂ ਹੋਣੀ ਹੈਗੇ ਹੱਥ ਦੇਖਣ ਵਾਲੇ ਪਰ ਨਾ ਬਾਬਰ ਦੇ ਹੱਥ ਇਹਦੇ ਘਾਹ ਵੀ ਹੱਥ ਨਾਲਾ ਮੇਰੇ ਦਿਮਾਗ ਚ ਇੱਕ ਹੀ ਗੱਲ ਸੀ ਅਸੀਂ ਸਿੱਧੂ ਮੂਸੇ ਵਾਲ ਨੂੰ ਬਹੁਤ ਮਿਸ ਕਰ ਰਹੇ ਹਾਂ ਮਾਪੁੱਤ ਜਮੇਦਾਰ ਨੇਤਰਗਾ ਚਾਹੇ 2 ਘੰਟੇ ਲੇਟ ਹੀ ਜਾਵੇ ਤੂੰ ਦਿਲ ਦੀ ਦੱਸਾਂ ਮੈਂ ਉਸ ਦਿਨ ਖੁਸ਼ ਹੋਣਾ ਜਦੋਂ ਇਸੇ ਜਗ੍ਹਾ ਤੇ 101 ਕੁੜੀ ਦਾ ਵਿਆਹ ਇਕੱਠਾ ਕਰਾਂਗੇ ਵਾਹ ਕੀ ਆਈ ਸਾਲ ਕਰਦੇ ਕੀ ਕਰਨਾ ਚਾਹੀਦਾ ਮਾ ਮਾ ਕਹਿੰਦਾ ਮੇਰੀ ਗੱਲ ਸੁਣੋ ਅਸੀਂ ਹੈਗੇ ਦੋਨੇ ਛੋਟੇ ਬਸ ਮੈਂ ਇੱਕ ਛੋਟੇ ਵੱਡੇ ਹੀ ਨਵੇੜ ਦੇਣਗੇ ਜਿਹੜਾ ਬੱਚੇ ਆ ਇਹਨਾਂ ਦੇ ਤੇ ਇਹ ਪੈਣਾ ਕੁਛ ਨਹੀਂ ਵੀਰੇ ਕਰਨ ਕਰਾਉਣ ਵਾਲਾ ਪਰਮਾਤਮਾ ਬੰਦਾ ਇੱਥੇ ਕੋਈ ਨਹੀਂ ਬੁਸ਼ ਕਰਨ ਵਾਲਾ ਸੋ ਵਾਇਰੂ ਆਪੀ ਕਰਵਾਈ ਜਾਂਦਾ ਬਸ ਉਹਦੋਂ ਹੀ ਪਤਾ ਲੱਗ ਜਾਂਦਾ ਤੇ ਬਸ ਇਹੀ ਆ ਪਰਮਾਤਮਾ ਮੂੜੇ ਹੀ ਬੇਨਤੀ ਕਰਦੇ ਜਿੰਨਾ ਟਾਈਮ ਨਾਲ ਵਿੱਚ ਚੱਲਦੇ ਸਾਡੇ ਤੋਂ ਇਹ ਸੇਵਾ ਲੈ ਜਾਂਦਾ ਰਹੇ ਕਿੰਨਾ ਖੰਗਾਰ ਆ ਬੰਦੇ ਉਹ ਹੰਗਾਰਾ ਬਹੁਤ ਮੈਂ ਕਹਿੰਦਾ ਜਦੋਂ ਦੁਆਵਾਂ ਮਿਲਦੀਆਂ ਤੇ ਲੋਕ ਆਸਿਸ਼ਾਂ ਦਿੰਦੇ ਆ ਤੇ ਆਮੇ ਕਿਤੇ ਵੀ ਕਿਸੇ ਨਾ OLX ਤੋਂ ਨਾ ਕਿਸੇ ਬਾਜ਼ਾਰ ਤੋਂ ਮੁੱਲ ਮਿਲਦੀ ਹੈ ਵੀਰੇ ਦਿলো ਹੀ ਹੁੰਦੀਆਂ ਸੋਤੋਂ ਮਿਲਦੀਆਂ ਅੱਜ ਕਿੰਨੀਆਂ ਕੁੜੀਆਂ ਦੇ ਮੈਰਿਜ ਕੀਤੇ ਅੱਜ 11 ਕੁੜੀਆਂ ਦੇ ਦੇ ਦੋ ਹੀ ਆਉਣ ਵਾਲੇ ਸਮੇਂ 'ਚ ਕੀ ਸੁਪਨਾ ਕੀ ਹੈ ਅੱਗੇ ਵੀ ਕੀ ਕਰਨਾ ਹੈ ਸੁਪਨਾ ਹੀ ਮੇਰਾ ਤਨ ਦਿਲ ਦੀ ਦੱਸਾਂ ਮੈਂ ਉਸ ਦਿਨ ਖੁਸ਼ ਹੋਣਾ ਜਦੋਂ ਇਸੇ ਜਗ੍ਹਾ ਤੇ 101 ਕੁੜੀ ਦਾ ਵਿਆਹ ਇਕੱਠਾ ਕਰਾਂਗੇ ਵਾਹ ਬਹੁਤ ਬੈਂਟਿੰਗ ਇਹ ਸੋ ਬਣਾਈ ਤੇ ਬਸ ਏਦਾਂ ਵੀ ਕਿਸੇ ਦੀ ਕੋਈ ਅੱਖ ਚੋਂ ਹੰਝੂ ਆ। ਉਹ ਤਾਂ ਗੁੰਜਣਾ ਵਾਲਾ ਦਾ ਰੱਬ ਹੁੰਦਾ ਪਰ ਮੈਨੂੰ ਲੱਗਦਾ ਹੁੰਦਾ ਵੀ ਉਹਨੇ ਹੀ ਸਾਡੀ ਇਹ ਡਿਊਟੀ ਲਾਈ ਆ ਵੀ ਜਿੱਥੇ ਤੱਕ ਅਸੀਂ ਕਿਸੇ ਨਾਲ ਖੜ ਸਕਦੇ ਆ ਖੜਦੇ ਰਹੀਏ। ਅੱਜ ਪਿੰਡਾਂ ਦੇ ਜਣਾ ਅੱਜ ਵੀ ਤੁਸੀਂ ਬਸੇ ਹੋ ਥੋੜਾ ਨਾਮ ਸ਼ਹਿਰਾ ਦੇਸ਼ਾਬ ਦੇਸ਼ਾਬ ਚ ਹੋ ਗਿਆ। ਲੇਕਿਨ ਅਜ ਵੀ ਮਿੱਟੀ ਨਾਲ ਬਸੋ ਕਿਉਂ ਹੀ ਥੋੜੇ ਮਨ ਚਾਹੁੰਦਾ ਕਿ ਮੈਨਸਨ ਨੂੰ ਵੀ ਸੇਵਨ ਵਾਲਾ। ਇਹ ਮੈਨੂੰ ਇਹ ਲੱਗਦਾ ਵੀ ਮਨ ਚ ਨਹੀਂ ਆਉਂਦਾ ਹੁੰਦਾ ਅਸੀਂ ਫਾਇਦਾ ਜੀ ਮੇਰਾ ਖਿਆਲ ਹੈ ਜੀ ਮਿੱਟੀ ਚ ਹੋਇਆ ਮਿੱਟੀ ਨੇ ਆਪ ਹੀ ਤੁਹਾਨੂੰ ਖੁਦ ਨਹੀਂ ਜੋੜ ਕੇ ਰੱਖਿਆ ਹੋਇਆ ਹੈ ਮਿੱਟੀ ਨੇ ਤੇ ਜੇ ਕਦੀ ਵੀ ਅਸੀਂ ਕੋਈ ਮਤਲਬ ਅੰਦਰੋਂ ਮਤਲਬ ਜਾਣ ਕੇ ਕਰਦੇ ਆ ਜਾਂ ਮਤਲਬ ਕੋਈ ਪਲਾਨਿੰਗ ਹੁੰਦੀ ਆ ਹਨਾ ਇਹ ਹਰੇਕ ਬੰਦੇ ਦਾ ਆਪਣਾ ਆਪਣਾ ਨੇਚਰ ਆ ਉਧਰ ਤੋਂ ਆਪਣੇ ਆਪ ਹੀ ਜੋੜ ਕੇ ਰੱਖਦੀ ਹੁੰਦੀ ਆ ਸਾਡੇ ਨੂੰ ਥੈਂਕ ਯੂ ਨੋਂ ਗੁਰਬਾਣੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਅਸੀਂ ਅਲੱਗ-ਅਲੱਗ ਜਿਹੜਾ ਵੀ ਕਿਸੇ ਨੂੰ ਧਰਮ ਨੂੰ ਬਿਲੋਂਗ ਕਰਦਾ ਹਰੇਕ ਦਾ ਧਰਮ ਕੋਈ ਵੀ ਕਿਸੇ ਧਰਮ ਨੂੰ ਬਿਲੋਂਗ ਕਰਦੇ ਆ ਉਹੀ ਕਹਿੰਦਾ ਕਿ ਅਸੀਂ ਮਨੁੱਖਤਾ ਦਾ ਕਿੰਨਾ ਕੁ ਭਲਾ ਕਰਦੇ ਆ ਇੱਕ ਦੂਜੇ ਦਾ ਦੁੱਖ ਦਰਦ ਕਿੰਨਾ ਕੁ ਪਛਾਣਦੇ ਆ ਕਿਸੇ ਦੀ ਗਮੀ 'ਚ ਕਿੰਨੇ ਕੁ ਉਦਾਸ ਹੁੰਨੇ ਆ ਕਿਸੇ ਦੀ ਖੁਸ਼ੀ ਦੇ ਵਿੱਚ ਕਿੰਨਾ ਖੁਸ਼ ਹੁੰਨੇ ਆ ਕਿਵੇਂ ਅਸੀਂ ਕਿਸੇ ਲੋੜਵੰਦ ਦੀ ਕਿਸੇ ਦੀ ਬਾਹ ਫੜਦੇ ਆ ਇੱਕ ਅ ਨੇ ਕਿ ਦਸਬੰਦ ਕੱਢਣਾ ਚਾਹੀਦਾ ਹੈ ਨਾ ਕਿਰਤ ਕਰੋ ਨਾਮ ਜਪੋ ਐਕਚੁਅਲੀ ਆਹ ਜਿਹੜਾ ਨਾਮ ਜਪਣਾ ਹੈ ਕਿਰਤਕ ਦੇ ਵਿੱਚੋਂ ਆਪਣੀ ਦੇ ਵਿੱਚੋਂ ਦਸਬੰਦ ਕੱਢਣਾ ਇਹ ਦਿਖਾਵੇ ਲਈ ਜੇ ਹੁੰਦਾ ਨਾ ਤਾਂ ਇਹ ਪੰਡਾਲ ਕਿਤੇ ਹੋਰ ਲੱਗਿਆ ਹੁੰਦਾ ਕਿਸੇ ਸ਼ਹਿਰ ਚ ਕਿਤੇ ਦਾਣਾ ਮੰਡੀ ਦੇ ਵਿੱਚ ਲੱਗਿਆ ਹੁੰਦਾ ਖਬਰਾਂ ਲੱਗੀਆਂ ਹੁੰਦੀਆਂ ਅਖਬਾਰਾਂ ਦੇ ਵਿੱਚ ਕਿ ਅਸੀਂ ਆਹ ਕਰ ਰਹੇ ਹਾਂ ਸਭ ਤੋਂ ਖੂਬਸੂਰਤੀ ਨੇਤਣਾ ਜਦੋਂ ਗੱਲ ਕਰਦੇ ਹੋ ਆਪਣੇ ਆਪ ਨੂੰ ਇਨਾਂ ਨੀਮਾ ਰੱਖ ਕੇ ਗੱਲ ਕਰਦਾ ਤੇ ਇੱਥੋਂ ਹੀ ਹੈ ਕਿ ਨਿਮਰਤਾ ਦੇ ਵਿੱਚੋਂ ਵੱਡੇ ਕਾਰਜ ਨਿਕਲਦੇ ਨੇ ਗੁਰਬਾਣੀ ਕਹਿੰਦੀ ਹੈ ਕਿ ਗੱਲਾਂ ਅਸੀਂ ਚੰਗੀਆਂ ਆਚਾਰੀ ਬੁਰੀਆਂ ਗੱਲਾਂ ਤਾਂ ਬਹੁਤ ਕਰਦੇ ਨੇ ਮੇਰੇ ਵਰਗੇ ਬਟ ਉਹਨੂੰ ਪ੍ਰੈਕਟੀਕਲੀ ਉਸ ਨਾਲ ਗੱਲਾਂ ਨੂੰ ਲੈ ਕੇ ਆਉਣਾ ਬਿਨਾ ਕਿਸੇ ਬਿਆਨ ਦਿੱਤੇ ਉਹ ਇਸ ਨੌਜਵਾਨ ਦੇ ਸਿਆਇਆ ਕਲਾਕਾਰ ਬਹੁਤ ਨੇ ਜ਼ਿੰਦਗੀ ਦੁਨੀਆ ਦੇ ਵਿੱਚ ਵਪਾਰੀ ਬਹੁਤ ਨੇ ਫਿਲਮਾਂ ਬਣਾਉਣ ਵਾਲੇ ਬਹੁਤ ਨੇ ਪੈਸਾ ਕਮਾਉਣ ਵਾਲੇ ਬਹੁਤ ਨੇ ਪਰ ਇਸ ਤਰ੍ਹਾਂ ਦਾ ਕਾਰਜ ਕਰਨਾ ਇਹ ਕਿਸੇ ਕੁਦਰਤ ਨੇ ਵੱਖਰੀ ਡਿਊਟੀ ਲਾਈ ਹੁੰਦੀ ਹੈ ਤੇ ਅੰਦਰੋਂ ਵੀ ਜਿਗਰਾ ਚਾਹੀਦਾ ਹੈ ਵੱਡੀ ਗੱਲ ਇਹ ਹੈ ਕਿ ਤੁਸੀਂ ਕਿੰਨਾ ਮਾਪਿਆਂ ਦੇ ਔਲਾਦ ਹੋ ਤੁਹਾਨੂੰ ਮਾਪੇ ਨੇ ਕੀ ਸਿਖਾਇਆ ਤੁਸੀਂ ਕੱਲੇ ਗੁਰਦੁਆਰਿਆਂ ਜਾਂ ਧਾਰਮਿਕ ਸਥਾਨਾਂ ਦੇ ਕੱਲੇ ਮੱਥੇ ਹੀ ਨਹੀਂ ਟੇਕਦੇ ਉਹਨਾਂ ਚੀਜ਼ਾਂ ਨੂੰ ਅਪਣਾਉਣੇ ਵੀ ਹੋ ਤੇ ਪ੍ਰੈਕਟੀਕਲੀ ਦਿਖਾਉਣੇ ਵੀ ਹੋ ਔਰ ਕਿਸੇ ਨੂੰ ਨੀਮਾ ਕਰਕੇ ਨਹੀਂ ਦਿਖਾਇਆ ਗਿਆ ਕਿੰਨਾ ਸੋਹਣਾ ਲਿਖਿਆ ਹੈ ਕਿ ਲੋੜਵੰਦ ਕੁੜੀਆਂ ਦੇ ਵਿਆਹ ਗਰੀਬ ਕੁੜੀਆਂ ਨਹੀਂ ਲਿਖਿਆ ਅਕਸਰ ਤੁਸੀਂ ਪੜ੍ਹਦੇ ਹੋ ਗਰੀਬ ਕੁੜੀਆਂ ਦੇ ਵਿਆਹ ਉਹ ਦੂਜੇ ਨੂੰ ਨੀਮਾ ਦਿਖਾਉਣਾ ਹੋ ਜਾਂਦਾ ਔਰ ਜਿਹੜਾ ਤੁਸੀਂ ਕਹਿੰਦੇ ਹੋ ਵੀ ਕੀ ਮਹਿਸੂਸ ਕਰਦੇ ਹੋ ਕੀ ਰਿਸਪੌਂਸ ਹੈ ਰਿਸਪੌਂਸ ਲੈਣ ਲਈ ਕੀਤਾ ਹੁੰਦਾ ਇਹਨੇ ਤਾਂ ਪੂਰੀ ਦੁਨੀਆ ਦੇ ਵਿੱਚ ਕਿੰਨਾ ਮਰਜ਼ੀ ਇੱਕ ਪੋਸਟ ਪਾ ਕੇ ਜੋ ਮਰਜ਼ੀ ਤੁਸੀਂ ਕਰਕੇ ਐਡ ਦੇ ਕੇ ਜਿੰਨਾ ਮਰਜ਼ੀ ਪੈਸਾ ਘੱਟਾ ਕਰ ਲਓ ਜਿੰਨੇ ਮਰਜ਼ੀ ਵਾਵਾ ਘੱਟ ਲਓ ਰਿਸਪੌਂਸ ਲੈ ਲਓ ਅੱਜ ਚਾਹੇ ਹੋਰ 15 ਕਿੱਲੇ ਭਰ ਲਾਂਦੇ ਇੰਨਾ ਇਕੱਠਾ ਹੋ ਸਕਦਾ ਇਹ ਬੜੀ ਸਹਜਤਾ ਨਾਲ ਕੀਤਾ ਗਿਆ ਕਾਰਜ ਹੈ ਔਰ ਗਵਾਹ ਇਹੀ ਹੈ ਕਿ ਚਾਹੇ ਕਿਤੇ ਕਲਾਕਾਰ ਨੇ ਚਾਹੇ ਕੋਈ ਦੋਸਤ ਮਿੱਤਰ ਨੇ ਕੋਈ 500 ਕਿਲੋਮੀਟਰ ਤੋਂ ਆਇਆ ਕੋਈ 300 ਕਿਲੋਮੀਟਰ ਤੋਂ ਆਇਆ ਉਹ ਇਸ ਗੱਲ ਕਰਕੇ ਨਹੀਂ ਆਇਆ ਕਿ ਮੈਂ ਦਿਖਾਵਾ ਕਰਨ ਗਿਆ ਉਹ ਐਸੇ ਸ਼ੁਭ ਕਾਰਜ ਦਾ ਹਿੱਸਾ ਬਣਨਾ ਹੈ ਅਸੀਂ ਇੱਕ ਵਿਆਹ ਤੇ ਜਾ ਕੇ ਬਹੁਤ ਖੁਸ਼ ਹੁੰਨੇ ਆਂ ਅੱਜ ਅਸੀਂ 11 ਵਿਆਹਾਂ ਦਾ ਹਿੱਸਾ ਬਣ ਰਹੇ ਆਂ 11 ਕੁੜੀਆਂ 11 ਮਾਪਿਆਂ ਦੇ ਚਿਹਰਿਆਂ ਤੇ ਖੁਸ਼ੀਆਂ ਔਰ ਅੱਜ ਦੇ ਸਮੇਂ 'ਚ ਇੱਕ ਵਿਆਹ ਕਰਨਾ ਔਖਾ ਤੇ ਦੱਸਿਆ ਸੀ ਇਹਨਾਂ ਨੇ ਕਿਵੇਂ ਸ਼ੁਰੂ ਹੋਈ ਹੈ ਇਹ ਪਲੀਜ਼ ਸੋ ਮੈਂ ਕਹਿੰਨਾ ਸਾਰੇ ਜਿੰਨਾ ਤੁਸੀਂ ਸ਼ਾਬਾਸ਼ ਦੇ ਸਕਦੇ ਹੋ ਘੱਟ ਆ ਬਟ ਇਹਨਾ ਹੈ ਕਿ ਇਹੋ ਜੇ ਕਾਰਜ ਇਹੋ ਜੇ ਆਰਨੇਤ ਹਰੇਕ ਇਲਾਕੇ 'ਚ ਹੋਣੇ ਚਾਹੀਦੇ ਨੇ ਬਾਈ ਸੋਨੂ ਜਦੋਂ ਫੋਨ ਆਇਆ ਨੇਤ ਦਾ ਵੀਰਾਂ ਨੇ ਵੀ ਆਪਾਂ ਵਿਆਹ ਕਰਨਾ ਕਿੰਨੀ ਖੁਸ਼ੀ ਹੁੰਦੀ ਹੈ ਵੀ ਸਾਥੋਂ ਜਿਹੜੇ ਛੋਟੇ ਭਰਾ ਸਾਡੇ ਉਹ ਇਹ ਸਹਿਯੋਗ ਮੰਗਣ ਲੱਗੇ ਤੇ ਪਹਿਲੀ ਗੱਲ ਤਾਂ ਮੈਨੂੰ ਐ ਖੁਸ਼ੀ ਹੋਈ ਹੈ ਵੀ ਸੋਨ ਨੂੰ ਕਿਸੇ ਤੋਂ ਉੱਚਾ ਸੁਣਿਆ ਸੋਨ ਨੂੰ ਬੁਲਾਇਆ ਸਾਡੀ ਬਾਝ ਆਈ ਆਪਣੀ ਇੱਕੋ ਹੀ ਹੈ ਆ ਦੇਖੋ ਜਦੋਂ ਨੇਤ ਬਾਈ ਨੇ ਸੀ ਫਿਲਮ ਕਰ ਰਹੀ ਸੀ ਇਕੱਠੇ ਇੱਕ ਜਵਾਕ ਫਿਲਮ ਦੀ ਸ਼ੂਟਿੰਗ ਦੇ ਸੀਗੇ ਤਾਂ ਨੇਤ ਹੋਰਾਂ ਨੇ ਦੱਸਿਆ ਛੋਟਾ ਭਰਾ ਹੈ ਸਾਡਾ ਨੀ ਰਵਾਜ ਵਾਜ-ਵਾਜ ਕੋਲ ਬੈਠੇ ਸੀ ਕਿਸ ਤਰ੍ਹਾਂ ਦਾ ਕਾਰਜ ਕਰਦੇ ਆ ਮੇਰੇ ਲਈ ਆਏ ਸੀ ਜਿਵੇਂ ਮੈਨੂੰ ਇਹ ਪਰੀ ਕਹਾਣੀ ਸਰਾ ਟਾ ਹੁੰਦਾ ਕੋਈ ਮੈਨੂੰ ਸੱਚ ਨਹੀਂ ਆ ਰਿਹਾ ਸੀ ਮੈਂ ਕਿ ਅੱਛਾ ਸਾਡੇ ਉਦੋਂ ਰੌਂਗ ਟੇ ਖੜੇ ਹੋ ਰਹੇ ਸੀ ਹੁਣ ਸੁਣ ਕੇ ਵੀ ਇਦਾਂ ਕਾਰਜ ਹੁੰਦਾ ਆਏ ਕੁੜੀਆਂ ਖੁਸ਼ ਹੁੰਦੀਆਂ ਨੇ ਤੇ ਹੁਣ ਤਾਂ ਵਟਣਾ ਲਾਇਆ ਜਾਂਦਾ ਘਰੇ ਲਾਇਆ ਕੱਲ ਹੈਨਾ ਹਲਦੀ ਲੱਗੀ ਐ ਸੋ ਜਦੋਂ ਅਸੀਂ ਆਪਣੇ ਮਹੰਗਾ ਯਾਰ ਵੀ ਮੈਂ ਆਉਂਗਾ ਹੈਨਾ ਮੈਨੂੰ ਬੁਲਾਇਆ ਇਹ ਨੇਤ ਕਹਿੰਦਾ ਕਹਿੰਦਾ ਭਾਈ ਬੁਲਾਇਆ ਕਿ ਤੁਹਾਡਾ ਆਪਣਾ ਕਾਰਜ ਆ ਤੁਸੀਂ ਆਉਣਾ ਹੀ ਆਉਣਾ ਤੇ ਉਸ ਤੋਂ ਬਾਅਦ ਇਹਦੀ ਪਿੱਠ ਸੁਣਦਿਆਂ ਨੇ ਚਾਰ ਵਾਰ ਸਨੇਹੇ ਭੇਜੇ ਨੇ ਪਰਸੀ ਆਉਣਾ ਹੀ ਆਉਣਾ ਸੀਗਾ ਤੇ ਮੈਂ ਤਾਂ ਕਹਿਣਾ ਕਿ ਜਿੰਨੇ ਕ ਸੁਆਸ ਨੇ ਜਦੋਂ ਵੀ ਮੈਂ ਪੰਜਾਬ ਚ ਹੋਊਗਾ ਮੈਂ ਹਰ ਸਾਲ ਆਉਣ ਦੀ ਕੋਸ਼ਿਸ਼ ਕਰੂੰਗਾ ਕਿ 10 ਦਸੰਬਰ ਨੂੰ ਇੱਥੇ ਆਈਏ ਤੇ ਇਸ ਕਾਰਜ ਦਾ ਹਿੱਸਾ ਬਣੀਏ ਤੇ ਜ਼ਿੰਦਗੀ ਜਿੰਦਾਬਾਦ ਬਸ ਆ ਮਾਪੋਤ ਜਮੇਦਾਰ ਨੇਤਰਗਾ ਚਾਹੇ 2 ਘੰਟੇ ਲੈਟੀ ਜਮ ਮਾਣ ਵੀ ਪਹੁੰਚੇ ਹੋਗੇ ਕੁੜੀਆਂ ਦੇ ਵਿਆਹ ਗੇ ਕੀ ਕਹੋਗੇ ਕੀ ਪਹਿਲਾਂ ਤਾਂ ਜੀ ਮੇਰੇ ਵੱਡੇ ਭਾਈ ਆਰ ਨੇਤ ਨੂੰ ਬਹੁਤ-ਬਹੁਤ ਸਾਰੀਆਂ ਵਧਾਈਆਂ ਜੀ ਤੇ ਮੇਰੇ ਵੱਲੋਂ ਸਦਾ ਹੀ ਚੜ੍ਹਦੀ ਕਲਾ 'ਚ ਰਵੇ ਭਾਈ ਹਨਾ ਅਸੀਂ ਅਰਦਾਸ ਕਰਦੇ ਹਾਂ ਤੇ ਇਹ ਕਾਰਜ ਬਹੁਤ ਜ਼ਿਆਦਾ ਵਧੀਆ ਤੇ ਅਸੀਂ ਇਕੱਠੇ ਆ ਤੇ ਅਸੀਂ ਅੱਜ ਮੇਰੇ ਦਿਮਾਗ 'ਚ ਇੱਕ ਹੀ ਗੱਲ ਸੀ ਅਸੀਂ ਸਿੱਧੂ ਮੂਸੇਵਾਲਾ ਨੂੰ ਬਹੁਤ ਮਿਸ ਕਰ ਰਹੇ ਹਾਂ ਬਾਕੀ ਬਾਈ ਹਰਾਂ ਨੇ ਰਣਜੀਤ ਭਾਈ ਜੀ ਨੇ ਸਾਨੂੰ ਸਾਰਿਆਂ ਨੇ ਦੱਸੀ ਸੇਮ ਗੱਲ ਹੀ ਨੇ ਬਾਈ ਨੂੰ ਬਹੁਤ-ਬਹੁਤ ਸਾਰੀਆਂ ਦਵਾਵਾਂ ਬਾਬਾ ਚੜ੍ਹਦੀ ਕਲਾ 'ਚ ਰੱਖੇ ਥੈਂਕ ਯੂ ਜੀ ਅੱਜ ਜਦ ਮੈਂ ਅਸੇ ਦੋ ਆ ਅਗਰ ਉਸਤਾ ਲਾ ਵੀ ਰਜ ਨੇ ਆਉਣਾ ਬਸ ਹੁਣ ਐਂ ਮਿਸ ਹੁੰਦਾ ਵੀ ਸਾਡਾ ਇੱਕ ਉਹ ਹੰਦਾ ਰਹਿਗਾ ਜਿਹੜਾ ਮਤਲਬ ਵੱਡਾ ਘਾਟਾ ਕਦੇ ਪੂਰਾ ਨਹੀਂ ਹੋਣਾ ਹਾਂ ਤੇ ਉਹ ਮਤਲਬ ਕੋਈ ਵੀ ਕਾਰਜ ਹੁੰਦਾ ਦੁੱਖ ਸੁੱਖਾ ਥੋੜੀ ਜਿਆਦਾ ਤਾਂ ਹਮੇਸ਼ਾ ਚੱਲੀ ਰਹਿੰਦੀ ਹੈ ਅਸੀਂ ਅੰਦਰ ਬੈਠੇ ਸੀ ਤੇ ਉਹ ਜਦੋਂ ਬਾਈ ਤੁਸੀਂ ਗੱਲ ਕਹੀ ਕਿ ਤੇ ਬਾਈ ਉੱਥੇ ਜਿੱਥੇ ਪਾਰਕ 'ਚ ਬੈਠੇ ਹੱਥੇ ਆਪ ਮਿੱਟੀ ਪਾ ਕੇ ਗਿਆ ਹਾਂ ਤੇ ਉਹ ਸਾਡੇ ਲਈ ਬਹੁਤ ਵੱਡੀ ਗੱਲ ਆ ਸੀ ਉਹਨੂੰ ਹਮੇਸ਼ਾ ਮਿਸ ਕਰਨੇ ਅੱਜ ਤਾਂ ਅਸੀਂ ਬਹੁਤ ਜਿਆਦਾ ਮਿਸ ਕਰ ਰਹੇ ਹਾਂ ਐਕਚੁਅਲੀ ਤੁਹਾਡੇ ਕੰਮਾਂ ਦੇ ਵਿੱਚ ਉਹਦੀ એનર્ਜੀ ਨਾਲ ਤੜਕਦੀ ਹੈ ਅੰਦਰ ਤੇ ਉਹ ਊਰਜਾ ਉਹ એનર્ਜੀ ਹੈ ਜਿਹੜੀ ਉਹ ਕਿਸੇ ਦੇ ਨਾਲ ਖੜਨਾ ਨਹੀਂ ਹੈ ਨਾ ਕਿਸੇ ਦੇ ਕੰਮ ਨਾਲ ਤੋ ਇਹ ਉਹ ਉਹ ਇਸ ਤਰ੍ਹਾਂ ਤੁਹਾਡੇ ਨਾਲ ਅੰਦਰ ਜਿਉਂਦੇ ਹੀ ਨੇ ਹਾਂ ਜਿਉਂਦੇ ਹੀ ਬਸ ਬਾਕੀ ਥੈਂਕ ਯੂ ਬਾਈ ਤੁਹਾਡਾ ਸਾਰਿਆਂ ਦਾ ਥੈਂਕ ਯੂ ਥੈਂਕ ਯੂ ਬਾਈ